ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਦੁਪਹਿਰ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਹਾਂ। ਮੇਰੇ ਜਿੰਦਾ ਜਲਾਲੀ ਖੁਦਾਵੰਦ ਜੀ, ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਸੰਭਾਲ ਕੇ ਰੱਖਿਆ, ਜਿਉਂਦੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਸੀਂ ਸਾਨੂੰ ਹੁਣ ਤੱਕ ਖੁਦਾਵੰਦ ਜੀ, ਪ੍ਰਭੂ ਜੀ, ਤੁਹਾਡੇ ਸਵਰਗੀ ਦੂਤਾਂ ਨੇ ਸਾਨੂੰ ਇਰਦ ਗਿਰਦ ਤੋਂ ਘੇਰੀ ਰੱਖਿਆ ਖੁਦਾਵੰਦ ਜੀ, ਔਰ ਸਾਨੂੰ ਹਰ ਇੱਕ ਐਕਸੀਡੈਂਟ, ਦੁਰਘਟਨਾ ਤੋਂ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਸਾਨੂੰ ਬਰਕਤ, ਆਸ਼ੀਸ਼ ਦਿੱਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਹੁਣ ਤੱਕ ਸਾਡੇ ਘਰਾਂ ਪਰਿਵਾਰਾਂ ਨੂੰ ਆਪਣੀ ਦਇਆ ਵਿੱਚ ਢੱਕ ਕੇ ਰੱਖਿਆ। ਔਰ ਸੱਚਮੁੱਚ ਪਰਮੇਸ਼ਵਰ ਜੀ, ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਬਰਕਤ, ਆਸ਼ੀਸ਼ ਦਿੱਤੀ ਔਰ ਸਾਡੇ ਹੱਥਾਂ ਦੇ ਕੰਮਾਂ ਨੂੰ ਤੁਸੀਂ ਆਪਣੇ ਹੱਥਾਂ ਵਿੱਚ ਲੈ ਕੇ ਪੂਰਾ ਕੀਤਾ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਨੂੰ ਤੰਦਰੁਸਤੀ ਵਾਲਾ ਜੀਵਨ ਦਿੱਤਾ ਔਰ ਸੱਚਮੁੱਚ ਤੁਸੀਂ ਸਾਡੇ ਸਰੀਰ ਨੂੰ ਬਲ ਦਿੱਤਾ। ਪਰਮੇਸ਼ਵਰ ਜੀ, ਇਸ ਵੱਡੇ ਬਲ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਪ੍ਰਭੂ ਜੀ, ਅੱਜ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। ਖੁਦਾਵੰਦ ਜੀ, ਅੱਜ ਜਿਹੜਾ ਵੀ ਵਚਨ ਹੋਵੇ ਮੇਰੇ ਮਹਾਨ ਪਰਮੇਸ਼ਵਰ ਜੀ, ਪ੍ਰਭੂ ਜੀ, ਉਹ ਵਚਨ ਸਾਡੀਆਂ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਖੁਦਾਵੰਦ ਜੀ। ਔਰ ਪ੍ਰਭੂ ਜੀ, ਵਚਨ ਦੇ ਪੜ੍ਹੇ ਸੁਣੇ ਜਾਣ ਤੇ ਸਾਨੂੰ ਆਸ਼ੀਸ਼ ਔਰ ਬਰਕਤ ਮਿਲੇ। ਖੁਦਾਵੰਦ ਜੀ, ਇਹ ਵਚਨ ਸਾਡੀਆਂ ਜ਼ਿੰਦਗੀਆਂ ਨੂੰ ਬਦਲਣ ਦੇ ਲਈ ਹੋਵੇ ਮੇਰੇ ਖੁਦਾਵੰਦ ਜੀ। ਔਰ ਸੱਚਮੁੱਚ ਪ੍ਰਭੂ ਜੀ, ਵੈਰੀ ਦੀ ਕੋਈ ਵੀ ਸ਼ਕਤੀ ਇਸ ਵਚਨ ਨੂੰ ਸਾਡੀਆਂ ਜ਼ਿੰਦਗੀਆਂ 'ਚੋਂ ਚੁਰਾਣੇ ਨਾ ਪਾਏ। ਮੇਰੇ ਮਹਾਨ ਪਰਮੇਸ਼ਵਰ ਜੀ, ਇਹ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।
ਆਓ ਅੱਜ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਦਾ ਵਚਨ ਕਹਾਉਤਾਂ ਤਿੰਨ ਅਧਿਆਏ ਦੀ ਤੇਤੀ, ਚੌਂਤੀ ਔਰ ਪੈਂਤੀ ਨੰਬਰ ਆਇਤ। ਦੁਸ਼ਟਾਂ ਦੇ ਘਰ ਉੱਤੇ ਯਹੋਵਾ ਦਾ ਸ਼ਰਾਪ ਪੈਂਦਾ ਹੈ, ਪਰ ਧਰਮੀਆਂ ਦੇ ਨਿਵਾਸ ਨੂੰ ਉਹ ਬਰਕਤ ਦਿੰਦਾ ਹੈ। ਸੱਚੀ ਮੁੱਚੀ ਠੱਠਾ ਕਰਨ ਵਾਲਿਆਂ ਉੱਤੇ ਉਹ ਠੱਠਾ ਮਾਰਦਾ ਹੈ, ਪਰ ਹਲੀਮਾਂ ਉੱਤੇ ਉਹ ਕਿਰਪਾ ਕਰਦਾ ਹੈ। ਬੁੱਧਵਾਨ ਆਦਰ ਦੇ ਵਾਰਸ ਹੋਣਗੇ, ਪਰ ਮੂਰਖਾਂ ਦੀ ਤਰੱਕੀ ਸਿਰਫ ਸ਼ਰਮ ਹੀ ਹੋਵੇਗੀ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਵਰ ਸਾਨੂੰ ਦੱਸ ਰਹੇ ਆ ਕਿ ਪਰਮੇਸ਼ਵਰ ਦੀਆਂ ਬਰਕਤਾਂ ਕਿਹਨਾਂ ਨੂੰ ਮਿਲਦੀਆਂ ਆ ਤੇ ਕਿਉਂ ਮਿਲਦੀਆਂ ਆ। ਹੁਣ ਆਪਾਂ ਪਹਿਲੇ ਆਇਤ ਦੇ ਵਿੱਚ ਦੇਖਦੇ ਆ ਕਿ ਪ੍ਰਭੂ ਇਸ ਵਚਨ ਦੇ ਵਿੱਚ ਸਾਨੂੰ ਕੀ ਸਮਝਾਉਣ ਜਾ ਰਹੇ ਆ। ਪਰਮੇਸ਼ਵਰ ਕਹਿੰਦੇ ਆ ਕਿ ਦੁਸ਼ਟਾਂ ਦੇ ਘਰ ਉੱਤੇ ਯਹੋਵਾ ਦਾ ਸ਼ਰਾਪ ਪੈਂਦਾ ਆ, ਪਰ ਧਰਮੀਆਂ ਦੇ ਨਿਵਾਸ ਨੂੰ ਉਹ ਬਰਕਤ ਦਿੰਦਾ ਆ। ਪਰਮੇਸ਼ਵਰ ਕਹਿੰਦੇ ਆ ਵੀ ਜਿੰਨੇ ਵੀ ਦੁਸ਼ਟ ਆ, ਜਿਨ੍ਹਾਂ ਦੇ ਦਿਲਾਂ ਦੇ ਵਿੱਚ ਦਿਆਲਗੀ ਨਹੀਂ ਆ, ਭਲਾਈ ਭਲਾਈ ਨਹੀਂ ਆ, ਜਿਨ੍ਹਾਂ ਦੇ ਦਿਲਾਂ ਦੇ ਅੰਦਰ ਨਫ਼ਰਤ ਆ, ਕਿਸੇ ਨੂੰ ਥੱਲੇ ਸਿੱਟਣ ਵਾਲੀ ਜਿਨ੍ਹਾਂ ਦੇ ਅੰਦਰ ਸਪਿਰਿਟ ਆ, ਪ੍ਰਭੂ ਕਹਿੰਦੇ ਆ ਕਿ ਉਹ ਸਾਰੇ ਦੁਸ਼ਟ ਦੇ ਰਾਹ ਤੇ ਚੱਲਦੇ, ਉਹ ਦੁਸ਼ਟਤਾ ਕਰਦੇ ਆ ਤੇ ਦੁਸ਼ਟ ਆ। ਪਰਮੇਸ਼ਰ ਕਹਿੰਦੇ ਆ ਕਿ ਦੁਸ਼ਟਾਂ ਦਾ ਘਰ ਘਰ ਉੱਤੇ ਯਹੋਵਾ ਦਾ ਸ਼ਰਾਪ ਪੈਂਦਾ ਆ। ਪਰਮੇਸ਼ਰ ਕਹਿੰਦੇ ਆ ਕਿ ਭਾਵੇਂ ਹੀ ਦੁਸ਼ਟ ਕਿੰਨਾ ਵੀ ਫਲਦਾ ਆ, ਫੁੱਲਦਾ ਆ, ਆਪਣੀਆਂ ਯੋਜਨਾਵਾਂ ਦੇ ਵਿੱਚ ਦੁਸ਼ਟ ਜਿਹੜਾ ਆ ਉਹ ਹਮੇਸ਼ਾ ਕਾਮਯਾਬ ਹੁੰਦਾ ਆ, ਪਰ ਪਰਮੇਸ਼ਵਰ ਕਹਿੰਦਾ ਆ ਕਿ ਮੈਂ ਉਹਨਾਂ ਦੇ ਘਰ ਦੇ ਉੱਪਰ ਸ਼ਰਾਪ ਪਾਉਂਦਾ ਆ। ਪਰਮੇਸ਼ਵਰ ਕਹਿੰਦਾ ਕਿ ਯਹੋਵਾ ਸ਼ਰਾਪ ਪਾਉਂਦਾ ਆ ਦੁਸ਼ਟਾਂ ਦੇ ਘਰ ਉੱਪਰ, ਪਰ ਪਰਮੇਸ਼ਵਰ ਕਹਿੰਦਾ ਵੀ ਜਿਹੜੇ ਧਰਮੀ ਆ, ਜਿਹੜੇ ਸਹੀ ਚਾਲ ਚੱਲਦੇ ਆ, ਜਿਹੜੇ ਯਹੋਵਾ ਤੋਂ ਡਰਦੇ ਆ, ਯਹੋਵਾ ਦੇ ਵਚਨ ਦਾ ਭੈ ਮੰਨਦੇ ਆ, ਜਿਹੜੇ ਹਰ ਵੇਲੇ ਆਪਣੇ ਮਨ ਦੇ ਅੰਦਰ ਯਹੋਵਾ ਦੇ ਵਚਨ ਨੂੰ ਰੱਖਦੇ ਆ, ਜਿਹੜੇ ਜਾਣਦੇ ਆ ਕਿ ਅਸੀਂ ਚਾਹੇ ਕੋਈ ਕੰਮ ਗੁਪਤ ਵਿੱਚ ਕਰੀਏ, ਚਾਹੇ ਸ਼ਰੇਆਮ ਕੋਈ ਕੰਮ ਕਰੀਏ, ਯਹੋਵਾ ਸਾਨੂੰ ਦੇਖ ਰਿਹਾ ਆ। ਯਹੋਵਾ ਦਾ ਡਰ ਜਿਨ੍ਹਾਂ ਦੇ ਦਿਲਾਂ ਦੇ ਅੰਦਰ ਆ, ਪਰਮੇਸ਼ਰ ਕਹਿੰਦੇ ਉਹ ਧਰਮੀ ਆ। ਤੇ ਪਰਮੇਸ਼ਰ ਕਹਿੰਦੇ ਕਿ ਧਰਮੀਆਂ ਦੇ ਨਿਵਾਸ ਨੂੰ ਯਹੋਵਾ ਹਮੇਸ਼ਾ ਬਰਕਤ ਦਿੰਦਾ ਆ। ਚਾਹੇ ਧਰਮੀ ਡਿੱਗ ਪੈਂਦਾ ਆ, ਪਰ ਯਹੋਵਾ ਫੇਰ ਵੀ ਉਹਨਾਂ ਨੂੰ ਚੱਕਦਾ ਆ ਔਰ ਚੱਕ ਕੇ ਉਹਨਾਂ ਨੂੰ ਫਿਰ ਇੱਦਾਂ ਦਾ ਖੜ੍ਹਾ ਕਰਦਾ ਆ ਕਿ ਉਹ ਦੁਬਾਰਾ ਕਦੇ ਡਿੱਗਦੇ ਨਹੀਂ, ਉਹ ਦੁਬਾਰਾ ਕਦੇ ਵੀ ਕਿਸੇ ਦੇ ਅੱਗੇ ਝੁਕਦੇ ਨਹੀਂ। ਤੇ ਯਹੋਵਾ ਉਹਨਾਂ ਦੇ ਘਰਾਂ ਨੂੰ ਇੰਨੀਆਂ ਬਰਕਤਾਂ ਦਿੰਦਾ ਆ ਕਿ ਸੱਚਮੁੱਚ ਉਹ ਬਰਕਤਾਂ ਫੇਰ ਕਦੀ ਉਹਨਾਂ ਦੇ ਘਰਾਂ ਦੇ ਅੰਦਰੋਂ ਨਿਕਲਦੀਆਂ ਨਹੀਂ ਆ। ਉਹ ਬਰਕਤਾਂ ਨੂੰ ਕੋਈ ਚੁਰਾ ਨਹੀਂ ਸਕਦਾ, ਜੋ ਯਹੋਵਾ ਵੱਲੋਂ ਮਿਲਦੀਆਂ ਆ। ਬਹੁਤ ਵਾਰ ਕੀ ਹੁੰਦਾ ਆ ਕਿ ਅਸੀਂ ਦੁਸ਼ਟਾਂ ਨੂੰ ਦੇਖਦੇ ਹਾਂ, ਦੁਸ਼ਟਾਂ ਨੂੰ ਮਤਲਬ ਆਪਾਂ ਕਹਿ ਸਕਦੇ ਕਿ ਜਿਹੜੇ ਲੋਕ ਬੁਰੇ ਕੰਮ ਕਰਦੇ ਆ, ਜਿਹੜੇ ਹਰ ਕਿਸੇ ਦੇ ਮਾੜੇ ਦੇ ਵਿੱਚ ਸਾਥ ਦਿੰਦੇ ਆ, ਜਿਹੜੇ ਹਰ ਕਿਸੇ ਦਾ ਮਾੜਾ ਚਾਹੁੰਦੇ ਆ, ਜਿਹੜੇ ਹਰ ਕੋਈ ਇੱਕ ਦੂਜੇ ਨੂੰ ਸਿੱਟਣ ਦੇ ਵਿੱਚ ਲੱਗੇ ਹੋਏ ਆ। ਤੇ ਆਪਾਂ ਦੇਖਦੇ ਹਾਂ ਕਿ ਉਹਨਾਂ ਦੇ ਘਰਾਂ ਦੇ ਅੰਦਰ ਬਹੁਤ ਜ਼ਿਆਦਾ ਧਨ ਦੌਲਤ ਆ, ਉਹਨਾਂ ਦੇ ਘਰਾਂ ਦੇ ਅੰਦਰ ਬਹੁਤ ਹੀ ਜ਼ਿਆਦਾ ਪੈਸਾ ਆ ਜਾਂ ਉਹਨਾਂ ਨੂੰ ਐਸ਼ ਆਰਾਮ ਆ। ਤੇ ਆਪਣੇ ਦਿਲ ਦੇ ਵਿੱਚ ਕਈ ਵਾਰੀ ਕਈ ਇਹ ਗੱਲਾਂ ਆਉਂਦੀਆਂ ਆ ਕਿ ਦੁਸ਼ਟਾਂ ਦੇ ਜਿਹੜੇ ਘਰ ਆ ਉਹ ਵੱਧ ਫੁੱਲਦੇ ਫਲਦੇ ਆ, ਕਿ ਦੁਸ਼ਟਾਂ ਨੂੰ ਕਿਸੇ ਵੀ ਗੱਲ ਦਾ ਡਰ ਭੈ ਨਹੀਂ ਆ, ਉਹ ਮਾੜੇ ਕੰਮ ਕਰਕੇ ਵੀ ਅੱਗੇ ਵੱਧਦੇ ਆ। ਪਰ ਪਰਮੇਸ਼ਵਰ ਕਹਿੰਦਾ ਆ ਕਿ ਮੈਂ ਉਹਨਾਂ ਦੇ ਘਰ 'ਤੇ ਸ਼ਰਾਪ ਪਾਉਂਦਾ। ਹੁਣ ਸ਼ਰਾਪ ਕਿੱਦਾਂ ਪੈਂਦੇ ਆ? ਉਹਨਾਂ ਦੀਆਂ ਔਲਾਦਾਂ ਵੀ ਉਹਨਾਂ ਦੇ ਵਰਗੀਆਂ ਹੀ ਨਿਕਲਦੀਆਂ ਆ। ਉਹਨਾਂ ਨੂੰ ਕਿਸੇ ਨਾ ਕਿਸੇ ਚਿੰਤਾ, ਕੋਈ ਨਾ ਕੋਈ ਡਰ ਉਹਨਾਂ ਨੂੰ ਸਤਾਉਂਦਾ ਰਹਿੰਦਾ ਆ। ਬੇਸ਼ੱਕ ਉਹਨਾਂ ਦੇ ਕੋਲ ਧਨ ਦੌਲਤ ਦੀ ਕੋਈ ਕਮੀ ਨਹੀਂ ਆ, ਪਰ ਕੋਈ ਨਾ ਕੋਈ ਦੁੱਖ, ਕੋਈ ਨਾ ਕੋਈ ਦਰਦ, ਕੋਈ ਨਾ ਕੋਈ ਇੱਦਾਂ ਦਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਰੋਗ ਬਿਮਾਰੀ ਹੁੰਦੀ ਆ ਕਿ ਜਿਨ੍ਹਾਂ ਨੂੰ ਉਹ ਧਨ ਦੌਲਤ ਦੇ ਨਾਲ ਖਤਮ ਨਹੀਂ ਕਰ ਸਕਦੇ, ਜਿਨ੍ਹਾਂ ਦਾ ਉਹ ਇਲਾਜ ਧਨ ਦੌਲਤ ਦੇ ਨਾਲ ਨਹੀਂ ਕਰਾ ਸਕਦੇ, ਅਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਿਲਕੁਲ ਵੀ ਸ਼ਾਂਤੀ ਨਹੀਂ ਹੁੰਦੀ। ਅਤੇ ਉਹ ਇੱਕ ਫੋਕੀ ਜਿਹੜੀ ਆ ਸ਼ਾਂਤੀ ਦਿਖਾਉਂਦੇ ਹੈ ਲੋਕਾਂ ਦੇ ਸਾਹਮਣੇ, ਪਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸ਼ਾਂਤੀ ਨਹੀਂ ਆ। ਜਦੋਂ ਆਪਾਂ ਕਿਸੇ ਨੋਨ ਬਲੀਵਰ ਪਰਸਨ ਦੇ ਨਾਲ ਗੱਲ ਕਰਦੇ ਹਾਂ ਅਤੇ ਸਾਨੂੰ ਲੱਗਦਾ ਹੁੰਦਾ ਆ ਦੇਖਣ 'ਚੋਂ ਕਿ ਇਹ ਬੰਦਾ ਬਹੁਤ ਵਧੀਆ ਆ, ਬਹੁਤ ਇਹਦੇ ਕੋਲ ਧਨ ਦੌਲਤ ਆ, ਇਹ ਬਹੁਤ ਸੁਖੀ ਬੰਦਾ ਆ। ਪਰ ਜਦੋਂ ਤੁਸੀਂ ਪੰਜ ਦਸ ਮਿੰਟ ਉਹਦੇ ਅੱਗੇ ਬੈਠੋਗੇ, ਉਹਦੇ ਨਾਲ ਗੱਲਾਂ ਬਾਤਾਂ ਕਰੋਗੇ, ਅਤੇ ਉਹਦੀ ਜ਼ਿੰਦਗੀ ਦੇ ਵਿੱਚ ਤੁਸੀਂ ਦੇਖੋਗੇ ਕਿ ਉਹਦੇ ਅੰਦਰ, ਉਹਦੇ ਜ਼ਿੰਦਗੀ ਦੇ ਅੰਦਰ ਇੱਦਾਂ ਇੱਦਾਂ ਦੇ ਦੁੱਖ ਹੋਣਗੇ, ਇੱਦਾਂ ਇੱਦਾਂ ਦੀਆਂ ਤਕਲੀਫਾਂ ਹੋਣਗੀਆਂ ਕਿ ਜਿਨ੍ਹਾਂ ਨੂੰ ਤੁਸੀਂ ਸੁਣ ਕੇ ਕਹੋਗੇ ਕਿ ਸ਼ੁਕਰ ਆ ਪ੍ਰਭੂ ਦਾ,
ਕਿ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਾਹਰ ਹਾਂ, ਅਸੀਂ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਨਹੀਂ ਫਸੇ। ਯਹੋਵਾ ਨੇ ਬੇਸ਼ੱਕ ਸਾਨੂੰ ਥੋੜ੍ਹਾ ਘੱਟ ਰੱਖਿਆ ਆ, ਪਰ ਅਸੀਂ ਆਪਣੀ ਜਗ੍ਹਾ 'ਤੇ ਬਿਲਕੁਲ ਸਹੀ ਹਾਂ। ਸਾਡੀ ਜ਼ਿੰਦਗੀ ਦੇ ਵਿੱਚ ਕੋਈ ਇੱਦਾਂ ਦਾ ਪਾਪ ਨਹੀਂ ਆ, ਸਾਡੀ ਜ਼ਿੰਦਗੀ ਦੇ ਵਿੱਚ ਇੱਦਾਂ ਦਾ ਕੋਈ ਸ਼ਰਾਪ ਨਹੀਂ ਆ, ਸਾਡੀ ਜ਼ਿੰਦਗੀ ਦੇ ਵਿੱਚ ਇੱਦਾਂ ਦੀ ਕੋਈ ਕਮੀ ਘਟੀ ਨਹੀਂ ਆ ਕਿ ਜਿਹਦੇ ਨਾਲ ਸਾਡੇ ਮਨ ਨੂੰ ਸ਼ਾਂਤੀ ਨਹੀਂ ਆ। ਅਤੇ ਸਾਡੀ ਜ਼ਿੰਦਗੀ ਦੇ ਵਿੱਚ ਸ਼ਾਂਤੀ ਆ। ਅਸੀਂ ਪਰਮੇਸ਼ਰ ਦਾ ਉਸੇ ਵੇਲੇ ਧੰਨਵਾਦ ਕਰਾਂਗੇ, ਸ਼ੁਕਰ ਆ ਪ੍ਰਭੂ ਕਿ ਤੂੰ ਸਾਨੂੰ ਧਰਮੀਆਂ ਦੀ ਮੰਡਲੀ ਵਿੱਚ ਰੱਖਿਆ, ਤੂੰ ਸਾਨੂੰ ਧਰਮੀਆਂ ਦੇ ਵਿੱਚ ਰੱਖਿਆ ਅਤੇ ਸੱਚਮੁੱਚ ਪਰਮੇਸ਼ਰ ਨੇ ਸਾਨੂੰ ਬਰਕਤ ਦਿੱਤੀ। ਇਹੀ ਆ ਕਿ ਆਪਾਂ ਦੁਸ਼ਟਾਂ ਵੱਲ ਨਹੀਂ ਦੇਖਣਾ। ਆਪਾਂ ਪਰਮੇਸ਼ਰ ਨੇ ਆਪਣੇ ਵਚਨ 'ਚ ਵੀ ਕਿਹਾ ਆ ਕਿ ਤੁਸੀਂ ਦੁਸ਼ਟਾਂ ਦੀ ਮੱਤ 'ਤੇ ਨਹੀਂ ਚੱਲਣਾ, ਕਿਉਂਕਿ ਦੁਸ਼ਟਾਂ ਦਾ ਜਿਹੜਾ ਹਿੱਸਾ ਉਹ ਸ਼ਰਾਪ ਆ। ਪ੍ਰਭੂ ਕਹਿੰਦੇ ਆ ਕਿ ਪਾਪ ਦੀ ਮਜ਼ਦੂਰੀ ਜਿਹੜੀ ਆ ਮੌਤ ਆ, ਅਤੇ ਅਸੀਂ ਮੌਤ ਨਹੀਂ ਲੈਣੀ। ਅਸੀਂ ਪਰਮੇਸ਼ਰ ਦੇ ਧਰਮੀ ਜਨ ਬਣਨਾ ਆ, ਅਸੀਂ ਪਰਮੇਸ਼ਰ ਦੀ ਧਾਰਮਿਕਤਾ ਦੀ ਖੋਜ ਕਰਨੀ ਆ ਅਤੇ ਅਸੀਂ ਪਰਮੇਸ਼ਰ ਦੇ ਧਰਮ ਦੇ ਵਿੱਚ ਬਣੇ ਰਹਿਣਾ ਆ। ਅਸੀਂ ਪਰਮੇਸ਼ਰ ਦੀ ਧਾਰਮਿਕਤਾ ਨੂੰ ਫੜੇ ਰੱਖਣਾ ਆ ਅਤੇ ਅਸੀਂ ਪਰਮੇਸ਼ਰ ਦੇ ਧਾਰਮਿਕਤਾ ਦੇ ਕੰਮ ਕਰਦੇ ਰਹਿਣਾ ਆ, ਤਾਂ ਕਿ ਉਹ ਸਾਡੇ ਘਰਾਂ ਨੂੰ ਬਰਕਤ ਦੇਵੇ, ਆਸ਼ੀਸ਼ ਦੇਵੇ। ਔਰ ਦੇਖਦੇ ਆਪਾਂ ਨੈਕਸਟ ਵਚਨ ਦੇ ਵਿੱਚ ਪਰਮੇਸ਼ਰ ਹੋਰ ਕੀ ਕਹਿੰਦੇ ਆ। ਨੈਕਸਟ ਵਚਨ, ਨੈਕਸਟ ਆਇਤ ਦੇ ਵਿੱਚ ਪਰਮੇਸ਼ਰ ਕਹਿੰਦੇ ਕਿ ਸੱਚੀ ਮੁੱਚੀ ਠੱਠਾ ਕਰਨ ਵਾਲਿਆਂ ਉੱਤੇ ਉਹ ਠੱਠਾ ਮਾਰਦਾ ਆ। ਹੁਣ ਠੱਠਾ ਮਾਰਨਾ ਕੀ ਆ? ਮੰਨ ਲਓ ਅਸੀਂ ਕਿਸੇ ਦੀ ਗਰੀਬੀ 'ਤੇ ਹੱਸਦੇ ਹਾਂ, ਮੰਨ ਲਓ ਸਾਡੇ ਕੋਲ ਸਭ ਕੁਛ ਆ, ਮੰਨ ਲਓ ਕਿਸੇ ਦੇ ਕੋਲ ਕੋਈ ਚੀਜ਼ ਦੀ ਕਮੀ ਘਟੀ ਆ ਜਾਂ ਕਿਸੇ ਦੀ ਜ਼ਿੰਦਗੀ ਦੇ ਵਿੱਚ ਕੋਈ ਕਮੀ ਘਾਟ ਆ, ਕੋਈ ਰੋਗ ਬਿਮਾਰੀ ਆ ਜਾਂ ਕੁਛ ਵੀ ਆ, ਜੋ ਆਪਾਂ ਉਹਨਾਂ ਦਾ ਮਜ਼ਾਕ ਉਡਾਉਂਦੇ ਹਾਂ ਜਾਂ ਅਸੀਂ ਉਹਦੀ ਵੱਧ ਚੜ੍ਹ ਕੇ ਕੋਈ ਗੱਲ ਕਰਦੇ ਹਾਂ। ਜਿੱਦਾਂ ਆਪਾਂ ਕਹਿੰਦੇ ਹਾਂ ਕਿ ਫਲਾਨੇ ਦੀ ਜ਼ਿੰਦਗੀ ਦੇ ਵਿੱਚ ਇੱਦਾਂ ਦਾ ਕੰਮ ਆ, ਜਾਂ ਅਸੀਂ ਹੱਸਦੇ ਹਾਂ, ਅਸੀਂ ਕਹਿੰਦੇ ਬਹੁਤ ਵਧੀਆ, ਇਹਨੂੰ ਇੱਦਾਂ ਹੀ ਹੋਣਾ ਚਾਹੀਦਾ ਸੀਗਾ। ਜਾਂ ਆਪਾਂ ਕਹਿੰਦੇ ਹਾਂ ਕਿ ਇਹਦੀ ਜ਼ਿੰਦਗੀ ਦੇ ਵਿੱਚ ਕੋਈ ਕਮੀ ਘਟੀ ਆ ਕਿ ਪ੍ਰਭੂ ਨੇ ਇਹਨੂੰ ਇੱਥੇ ਸਹੀ ਰੱਖਿਆ, ਆਪਾਂ ਕਹਿੰਦੇ ਰੱਬ ਨੇ ਇਹਨੂੰ ਇੱਥੇ ਸਹੀ ਰੱਖਿਆ ਹੋਇਆ ਆ। ਪਰ ਪਰਮੇਸ਼ਰ ਕਹਿੰਦਾ ਕਿ ਜਿਹੜਾ ਠੱਠਾ ਕਰਦਾ ਆ, ਜਿਹੜਾ ਕਿਸੇ ਦੇ ਹਾਲਾਤਾਂ 'ਤੇ ਦੇਖ ਕੇ ਉਹਦਾ ਮਜ਼ਾਕ ਉਡਾਉਂਦਾ ਆ, ਜਿਹੜਾ ਕਿਸੇ ਦੀ ਬਿਮਾਰੀ ਦਾ ਮਜ਼ਾਕ ਉਡਾਉਂਦਾ, ਜਿਹੜਾ ਕਿਸੇ ਦੀ ਗਰੀਬੀ ਦਾ ਮਜ਼ਾਕ ਉਡਾਉਂਦਾ ਆ, ਪਰਮੇਸ਼ਰ ਕਹਿੰਦੇ ਆ ਕਿ ਜਿਹੜਾ ਆਪਣੇ ਆਪ ਨੂੰ ਬਹੁਤ ਹੀ ਉੱਚਾ ਸਮਝਦਾ ਅਤੇ ਦੂਸਰਿਆਂ ਨੂੰ ਉਹ ਤੁੱਛ ਜਾਣਦਾ ਆ, ਪਰਮੇਸ਼ਰ ਕਹਿੰਦੇ ਠੱਠਾ ਕਰਨ ਵਾਲਿਆਂ 'ਤੇ ਕਹਿੰਦਾ, ਪਰਮੇਸ਼ਰ ਕਹਿੰਦਾ ਕਿ ਜਿਹੜਾ ਠੱਠਾ ਕਰਨ ਵਾਲੇ ਆ, ਸੱਚਮੁੱਚ ਪਰਮੇਸ਼ਰ ਕਹਿੰਦਾ ਮੈਂ ਵੀ ਉਹਨਾਂ 'ਤੇ ਠੱਠਾ ਹੀ ਕਰਾਂਗਾ। ਪਰਮੇਸ਼ਰ ਵੀ ਉਹਨਾਂ ਨੂੰ ਮਜ਼ਾਕ ਦੇ ਪਾਤਰ ਬਣਾਉਂਦਾ ਆ ਅਤੇ ਪਰਮੇਸ਼ਰ ਵੀ ਉਹਨਾਂ ਨੂੰ ਜਿੱਦਾਂ ਉਹ ਕਿਸੇ ਦੀ ਬੇਇੱਜ਼ਤੀ ਕਰਦੇ ਆ, ਜਿੱਦਾਂ ਉਹ ਕਿਸੇ ਨੂੰ ਤੁੱਛ ਜਾਣਦੇ ਆ, ਪਰਮੇਸ਼ਰ ਵੀ ਉਹਨਾਂ ਨੂੰ ਤੁੱਛ ਜਾਣਦਾ ਆ ਅਤੇ ਪਰਮੇਸ਼ਰ ਉਹਨਾਂ ਨੂੰ ਹਾਸੇ ਦਾ ਪਾਤਰ ਬਣਾ ਦਿੰਦਾ ਆ। ਪਰਮੇਸ਼ਰ ਉਹਨਾਂ ਨੂੰ ਇੱਦਾਂ ਦੇ ਬਣਾਉਂਦਾ ਕਿ ਲੋਕ ਉਹਨਾਂ 'ਤੇ ਹੱਸਦੇ, ਉਹਨਾਂ ਨੂੰ ਲੱਗਦਾ ਕਿ ਅਸੀਂ ਬਹੁਤ ਜ਼ਿਆਦਾ ਉੱਚੇ ਹਾਂ, ਪਰ ਪਰਮੇਸ਼ਰ ਉਹਨਾਂ ਨੂੰ ਤੁੱਛ ਬਣਾ ਦਿੰਦਾ ਆ।
ਤੇ ਪਰ ਜਿਹੜੇ ਹਲੀਮ ਆ, ਪਰਮੇਸ਼ਰ ਕਹਿੰਦਾ ਪਰ ਹਲੀਮਾਂ ਉੱਤੇ ਕਿਰਪਾ ਕਰਦਾ ਆ ਪਰਮੇਸ਼ਰ। ਪਰਮੇਸ਼ਰ ਕਹਿੰਦੇ ਜਿਹੜੇ ਹਲੀਮ ਆ ਨਾ ਲੋਕ, ਜਿਹੜੇ ਪਰਮੇਸ਼ਰ ਦੇ ਵਚਨ ਦੇ ਹਲੀਮ ਆ, ਜਿਹੜੇ ਇੱਕ ਦੂਜੇ ਦੇ ਅੱਗੇ ਹਲੀਮ ਆ, ਜਿਹੜੇ ਇੱਕ ਦੂਜੇ ਦਾ ਆਦਰ ਮਾਣ ਕਰਦੇ ਆ, ਆਪਣੇ ਭੈਣਾਂ ਭਾਈਆਂ ਦਾ, ਰਿਸ਼ਤੇਦਾਰਾਂ ਦਾ, ਜਿਹੜੇ ਕਿਸੇ ਦੇ ਗਰੀਬੀ 'ਤੇ ਹੱਸਦੇ ਨਹੀਂ, ਜਿਹੜੇ ਕਿਸੇ ਦੇ ਦੁੱਖ ਦਰਦ ਨੂੰ ਸਮਝਦੇ ਆ, ਜਿਹੜੇ ਆਪਣੇ ਆਪ ਨੂੰ ਹਮੇਸ਼ਾ ਕਿਸੇ ਦੇ ਲਈ ਹਾਜ਼ਰ ਰੱਖਦੇ ਆ, ਪਰਮੇਸ਼ਰ ਕਹਿੰਦੇ ਮੈਂ ਵੀ ਉਹਨਾਂ 'ਤੇ ਕਿਰਪਾ ਕਰਾਂਗਾ। ਪਰਮੇਸ਼ਰ ਕਹਿੰਦੇ ਜਿਹੜਾ ਕਿਸੇ 'ਤੇ ਕਿਰਪਾ ਕਰਦਾ ਨਾ, ਜਿਹੜਾ ਕਿਸੇ ਲਈ ਆਪਣੇ ਦਿਲ 'ਚ ਦਇਆ ਰੱਖਦਾ ਆ, ਪਰਮੇਸ਼ਰ ਕਹਿੰਦੇ ਉਹ ਹਲੀਮ ਆ। ਹਲੀਮਾਂ ਨੂੰ ਪਰਮੇਸ਼ਰ ਜ਼ਿਆਦਾ ਪਸੰਦ ਕਰਦਾ ਤੇ ਪਰਮੇਸ਼ਰ ਕਹਿੰਦਾ ਮੈਂ ਵੀ ਉਹਨਾਂ 'ਤੇ ਕਿਰਪਾ ਕਰੂੰਗਾ, ਮੈਂ ਉਹਨਾਂ 'ਤੇ ਕਿਰਪਾ ਕਰਦਾ ਆ, ਪਰਮੇਸ਼ਰ ਕਹਿੰਦਾ। ਔਰ ਆਪਾਂ ਨੈਕਸਟ ਆਇਤ ਦੇ ਵਿੱਚ ਦੇਖਦੇ ਹਾਂ ਕਿ ਬੁੱਧਵਾਨ ਆਦਰ ਦੇ ਵਾਰਸ ਹੋਣਗੇ, ਪਰ ਮੂਰਖਾਂ ਦੀ ਤਰੱਕੀ ਸਿਰਫ ਸ਼ਰਮ ਹੋਵੇਗੀ। ਹੁਣ ਆਪਾਂ ਬਹੁਤ ਵਾਰ ਦੇਖਦੇ ਹਾਂ ਕਿ ਸਾਡੇ ਅੱਗੇ ਕੋਈ ਕੋਈ ਵੀ ਇਨਸਾਨ ਇੱਦਾਂ ਦਾ ਆ ਕਿ ਜਿਹੜਾ ਆਪਣੇ ਆਪ ਨੂੰ ਬਹੁਤ ਜ਼ਿਆਦਾ ਬੁੱਧਵਾਨ ਸਮਝਦਾ ਆ। ਪਰਮੇਸ਼ਰ ਕਹਿੰਦੇ ਆ ਕਿ ਜਿਹੜਾ ਇੱਦਾਂ ਦਾ ਕੋਈ ਪਰਸਨ ਆ ਜਿਹੜਾ ਆਪਣੇ ਆਪ ਨੂੰ ਬਹੁਤ ਬੁੱਧਵਾਨ ਸਮਝਦਾ ਆ, ਪਰ ਉਹ ਦੂਸਰਿਆਂ ਨੂੰ ਮੂਰਖ ਸਮਝਦਾ ਆ। ਅਗਰ ਆਪਾਂ ਉਹਨੂੰ ਕੋਈ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਉਹ ਆਪਣੇ ਆਪਾਂ ਨੂੰ ਤੁੱਛ ਜਾਣਦਾ ਆ ਕਿ ਨਹੀਂ, ਇਹਨੂੰ ਸਭ ਤੋਂ ਇਹਨੂੰ ਕੁਛ ਨਹੀਂ ਪਤਾ, ਪਰ ਮੇਰਾ ਗਿਆਨ ਇਹਦੇ ਨਾਲੋਂ ਜ਼ਿਆਦਾ ਆ। ਉਹ ਹਮੇਸ਼ਾ ਚਲਾਕੀ 'ਤੇ ਲੱਗਾ ਰਹਿੰਦਾ ਆ, ਹਮੇਸ਼ਾ ਆਪਣੇ ਚਾਲਾਂ 'ਤੇ ਲੱਗਾ ਰਹਿੰਦਾ ਆ, ਕਿਸੇ ਨਾ ਕਿਸੇ ਤਰ੍ਹਾਂ ਲੋਕਾਂ ਨੂੰ ਉਲਝਾਉਣ ਫਸਲਾਉਣ ਦੇ ਵਿੱਚ ਲੱਗਾ ਰਹਿੰਦਾ ਆ। ਪਰਮੇਸ਼ਰ ਕਹਿੰਦਾ ਆ ਵੀ ਉਹ ਬੰਦਾ ਜਿਹੜਾ ਬੁੱਧ ਨੂੰ ਤੁੱਛ ਜਾਣਦਾ ਆ ਨਾ, ਪਰਮੇਸ਼ਰ ਕਹਿੰਦਾ ਜਿਹੜਾ ਮੇਰੀ ਬੁੱਧ ਨੂੰ ਤੁੱਛ ਜਾਣਦਾ ਆ, ਕਹਿੰਦਾ ਵੀ ਉਹਦਾ ਜਿਹੜਾ ਹਿੱਸਾ ਆ ਉਹ ਸ਼ਰਮ ਆ। ਪਰਮੇਸ਼ਰ ਕਹਿੰਦਾ ਮੈਂ ਉਹਨੂੰ ਮੂਰਖ ਸਮਝਦਾ, ਜਿਹੜਾ ਆਪਣੇ ਆਪਣੀ ਨਿਗਾਹ ਦੇ ਵਿੱਚ ਬੁੱਧਵਾਨ ਆ, ਪਰਮੇਸ਼ਰ ਕਹਿੰਦਾ ਮੈਂ ਉਹਨੂੰ ਮੂਰਖ ਸਮਝਦਾ ਆ। ਤੇ ਪਰਮੇਸ਼ਰ ਕਹਿੰਦਾ ਮੂਰਖਾਂ ਦੀ ਜਿਹੜੀ ਤਰੱਕੀ ਆ ਉਹ ਸਿਰਫ ਸ਼ਰਮ ਆ, ਉਹਨਾਂ ਨੂੰ ਐਂਡ ਦੇ ਸਮੇਂ 'ਤੇ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਂਦਾ ਆ। ਇਹ ਹਮੇਸ਼ਾ ਇਹ ਵਚਨ ਦੇ ਵਿੱਚ ਸੱਚੀਆਂ ਤੇ ਅਟਲ ਗੱਲਾਂ ਲਿਖੀਆਂ ਹੋਈਆਂ ਆ। ਪਰ ਪਰਮੇਸ਼ਰ ਕਹਿੰਦਾ ਬੁੱਧਵਾਨ ਆਦਰ ਦੇ ਵਾਰਸ ਹੋਣਗੇ। ਪਰਮੇਸ਼ਰ ਕਹਿੰਦਾ ਜਿਹੜਾ ਮੇਰੀ ਬੁੱਧ ਨੂੰ ਫੜੀ ਰੱਖਦਾ ਆ, ਜਿਹੜਾ ਮੇਰੇ ਵਚਨਾਂ 'ਤੇ ਮਨਨ ਕਰਦਾ ਆ, ਜਿਹੜਾ ਮੇਰੇ ਵਚਨਾਂ ਨੂੰ ਮੰਨਦਾ ਸੱਚੇ ਦਿਲ ਦੇ ਨਾਲ, ਆਪਣੀ ਬੁੱਧ ਦੇ ਨਾਲ, ਪੂਰੀ ਸਮਝ ਦੇ ਨਾਲ, ਜਿਹੜਾ ਮੇਰੇ ਵਚਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਉਤਾਰਦਾ ਆ। ਜਾਂ ਮੰਨ ਲਓ ਆਪਣੇ ਕੋਈ ਸਿਆਣੇ ਸਾਨੂੰ ਕੋਈ ਗੱਲ ਸਮਝਾ ਰਹੇ ਹੁੰਦੇ ਆ, ਅਗਰ ਅਸੀਂ ਉਹਨਾਂ ਦੀ ਗੱਲ ਨੂੰ ਸੁਣ ਕੇ ਉਹਨਾਂ 'ਤੇ ਗੌਰ ਕਰਦੇ ਹਾਂ, ਮੰਨਦੇ ਹਾਂ, ਅਗਰ ਸਾਡੇ ਲਈ ਉਹ ਗੱਲ ਚੰਗੀ ਆ, ਸਾਨੂੰ ਮੰਨ ਲੈਣੀ ਚਾਹੀਦੀ ਹੈ, ਇਹਦੇ ਵਿੱਚ ਬੁੱਧਵਾਨੀ ਆ। ਅਗਰ ਸਾਡੇ ਆਗੂ ਆ, ਸਾਡੇ ਪਾਸਟਰ ਲੋਕ ਜਿਹੜੇ ਆਪਣੇ ਪ੍ਰਭੂ ਦੇ ਦਾਸ ਆ, ਅਗਰ ਸਾਡੇ ਆਗੂ ਸਾਨੂੰ ਕੋਈ ਗੱਲ ਸਮਝਾ ਰਹੇ ਆ, ਅਗਰ ਉਹ ਵਚਨ ਦੇ ਵਿੱਚ ਆ ਤੇ ਸਾਨੂੰ ਉਹ ਗੱਲ ਮੰਨ ਲੈਣੀ ਚਾਹੀਦੀ ਆ ਤੇ ਅਸੀਂ ਬੁੱਧਵਾਨ ਆ, ਕਿਉਂਕਿ ਉਹ ਪਰਮੇਸ਼ਰ ਦੇ ਵਚਨ ਦਾ ਪ੍ਰਚਾਰ ਕਰਦੇ ਆ, ਪਰਮੇਸ਼ਰ ਦੀਆਂ ਗੱਲਾਂ ਤੁਹਾਨੂੰ ਸਿਖਾਉਂਦੇ ਆ। ਤੋ ਆਪਣੀ ਪਰਮੇਸ਼ਰ ਦੇ ਕੋਲੋਂ ਵੀ ਤੁਸੀਂ ਬੁੱਧ ਮੰਗੋ
ਕਿ ਕਿਤੇ ਇੱਦਾਂ ਨਾ ਹੋਵੇ ਕਿ ਤੁਹਾਨੂੰ ਗਲਤ ਸਿੱਖਿਆ ਮਿਲੀ ਜਾਵੇ ਔਰ ਤੁਸੀਂ ਉਹਨਾਂ ਦੇ ਮਗਰ ਲੱਗੇ ਰਹੋ। ਪਰਮੇਸ਼ਰ ਨੇ ਕਿਹਾ ਆ ਕਿ ਅੰਤ ਦੇ ਦਿਨਾਂ ਦੇ ਵਿੱਚ ਬਹੁਤ ਸਾਰੇ ਝੂਠੇ ਨਬੀ ਉੱਠਣਗੇ। ਸੋ ਆਪਾਂ ਪਰਖ ਕਰਨੀ ਆ, ਆਤਮਿਆਂ ਦੀ ਪਰਖ ਕਰਨੀ ਆ ਔਰ ਅਸੀਂ ਪਰਮੇਸ਼ਰ ਦੀ ਬੁੱਧ ਨੂੰ ਭਾਲਣਾ ਆ ਅਤੇ ਪਰਮੇਸ਼ਰ ਦੇ ਕੋਲੋਂ ਬੁੱਧ ਮੰਗਣੀ ਆ। ਅਗਰ ਤੁਹਾਡਾ ਤੁਹਾਡੇ ਆਗੂ ਜਿਹੜੇ ਆ ਤੁਹਾਨੂੰ ਵਧੀਆ ਸ਼ਿਕਸ਼ਾ ਦੇ ਰਹੇ ਆ ਔਰ ਤੁਸੀਂ ਉਹਨਾਂ ਦੀ ਸ਼ਿਕਸ਼ਾ ਨੂੰ ਫੜਨਾ ਆ, ਤੁਸੀਂ ਪਰਮੇਸ਼ਰ ਦੇ ਵਚਨਾਂ ਦੇ ਅਨੁਸਾਰ ਉਹਨਾਂ ਦੀ ਸ਼ਿਕਸ਼ਾ ਨੂੰ ਗ੍ਰਹਿਣ ਕਰਨਾ ਆ ਅਤੇ ਤੁਸੀਂ ਆਦਰ ਦੇ ਵਾਰਸ ਹੋਵੋਗੇ। ਤੁਹਾਡੀ ਜ਼ਿੰਦਗੀ 'ਚ ਕਦੇ ਸ਼ਰਮਿੰਦਗੀ ਨਹੀਂ ਹੋਊਗੀ। ਤੁਹਾਨੂੰ ਆਉਣ ਵਾਲੇ ਖਤਰਿਆਂ ਤੋਂ ਪਰਮੇਸ਼ਰ ਆਗਾਹ ਕਰੇਗਾ ਆਪਣੇ ਦਾਸਾਂ ਦੇ ਦੁਆਰਾ, ਆਪਣੇ ਗੱਲਾਂ ਦੇ ਦੁਆਰਾ, ਆਪਣੇ ਵਚਨਾਂ ਦੇ ਦੁਆਰਾ। ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕਦੇ ਵੀ ਸ਼ਰਮ ਨਹੀਂ ਹੋਊਗੀ, ਕਿਸੇ ਵੀ ਤਰ੍ਹਾਂ ਦੀ ਸ਼ਰਮਿੰਦਗੀ ਨਹੀਂ ਹੋਊਗੀ, ਪਰ ਤੁਹਾਡੇ ਜ਼ਿੰਦਗੀ ਦੇ ਵਿੱਚ ਆਦਰ ਹੋਊਗਾ। ਪਰਮੇਸ਼ਰ ਨੇ ਕਿਹਾ ਕਿ ਜਿਹੜੇ ਬੁੱਧਵਾਨ ਆ ਉਹ ਆਦਰ ਦੇ ਵਾਰਸ ਹੋਣਗੇ। ਸੋ ਅੱਜ ਦੇ ਵਚਨ ਦੇ ਵਿੱਚ ਅਸੀਂ ਇਹ ਦੇਖਿਆ ਕਿ ਅਗਰ ਅਸੀਂ ਦੁਸ਼ਟਾਂ ਦੀ ਮੱਤ 'ਤੇ ਚੱਲਦੇ ਹਾਂ ਤੇ ਸਾਨੂੰ ਸ਼ਰਾਪ ਮਿਲਦਾ ਆ, ਪਰ ਅਗਰ ਅਸੀਂ ਧਰਮੀਆਂ ਦੀ ਮੰਡਲੀ ਦੇ ਵਿੱਚ ਬਹਿੰਦੇ ਹਾਂ, ਅਗਰ ਅਸੀਂ ਧਰਮੀ ਬਣ ਕੇ ਚੱਲਦੇ ਹਾਂ ਤੇ ਸਾਨੂੰ ਉਹ ਬਰਕਤ ਦਿੰਦਾ ਆ। ਅਤੇ ਪਰਮੇਸ਼ਰ ਕਹਿੰਦੇ ਕਿ ਅਗਰ ਅਸੀਂ ਗਰੀਬਾਂ 'ਤੇ, ਮਸਕੀਨਾਂ 'ਤੇ, ਅਸੀਂ ਅਗਰ ਅਸੀਂ ਗਰੀਬਾਂ ਦਾ ਹੱਕ ਖਾਣ ਵਾਲੇ ਹਾਂ, ਠੱਠਾ ਕਰਨ ਵਾਲੇ, ਅਗਰ ਅਸੀਂ ਕਿਸੇ ਦੇ ਦੁੱਖ ਤਕਲੀਫ 'ਤੇ ਹੱਸਣ ਵਾਲੇ ਲੋਕ ਹਾਂ ਤੇ ਪਰਮੇਸ਼ਰ ਵੀ ਸਾਡੇ 'ਤੇ ਹੱਸੂਗਾ, ਪਰਮੇਸ਼ਰ ਵੀ ਸਾਨੂੰ ਹਾਸੇ ਦੇ ਪਾਤਰ ਬਣਾਊਗਾ। ਪਰ ਪਰਮੇਸ਼ਰ ਕਹਿੰਦੇ ਕਿ ਅਗਰ ਤੁਸੀਂ ਹਲੀਮ ਆ ਤੇ ਤੁਹਾਡੇ 'ਤੇ ਵੀ ਦਇਆ ਕੀਤੀ ਜਾਊਗੀ। ਪਰਮੇਸ਼ਰ ਕਹਿੰਦੇ ਅਗਰ ਤੁਸੀਂ ਆਪਣੇ ਆਪ ਨੂੰ ਬਹੁਤ ਬੁੱਧਵਾਨ ਸਮਝਦੇ ਆ ਤੇ ਤੁਹਾਡੀ ਮੂਰਖਤਾ ਦੀ ਜਿਹੜੀ ਤਰੱਕੀ ਆ ਉਹ ਸ਼ਰਮ ਹੋਊਗੀ, ਪਰ ਤੁਸੀਂ ਅਗਰ ਤੁਸੀਂ ਪਰਮੇਸ਼ਰ ਦੇ ਵਚਨ 'ਤੇ ਚੱਲਦੇ ਆ, ਪਰਮੇਸ਼ਰ ਦੀ ਬੁੱਧ ਨੂੰ ਫੜੀ ਰੱਖਦੇ, ਪਰਮੇਸ਼ਰ ਦੀ ਬੁੱਧ 'ਤੇ ਚੱਲਦੇ ਆ ਤੇ ਤੁਸੀਂ ਆਦਰ ਦੇ ਵਾਰਸ ਬਣੋਗੇ। ਸੋ ਅੱਜ ਅਸੀਂ ਫੈਸਲਾ ਕਰਨਾ ਆ ਕਿ ਅਸੀਂ ਹਾਸੇ ਦੇ ਪਾਤਰ ਬਣਨਾ ਆ, ਅਸੀਂ ਸ਼ਰਾਪ ਦੇ ਪਾਤਰ ਬਣਨਾ ਆ, ਅਸੀਂ ਸ਼ਰਮ ਦੇ ਪਾਤਰ ਬਣਨਾ ਆ, ਜਾਂ ਫਿਰ ਅਸੀਂ ਪਰਮੇਸ਼ਰ ਦੀਆਂ ਬਰਕਤਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਧਰਮੀ ਬਣ ਕੇ ਗ੍ਰਹਿਣ ਕਰਨਾ ਆ, ਦਇਆ ਦਇਆਵਾਨ ਬਣ ਕੇ ਅਸੀਂ ਪਰਮੇਸ਼ਰ ਦੀ ਕਿਰਪਾ ਨੂੰ ਪਾਉਣਾ ਆ, ਜਾਂ ਅਸੀਂ ਆਦਰ ਦੇ ਵਾਰਸ ਬਣਨਾ। ਇਹ ਸਾਡੀ ਜ਼ਿੰਦਗੀ ਦਾ ਫੈਸਲਾ ਅਸੀਂ ਖੁਦ ਕਰਨਾ ਆ। ਸੋ ਅੱਜ ਦੇ ਵਚਨ ਦੇ ਵਿੱਚ ਪਰਮੇਸ਼ਰ ਨੇ ਸਾਨੂੰ ਬਰਕਤਾਂ ਦਿੱਤੀਆਂ ਆ, ਕਿਉਂ ਦਿੱਤੀਆਂ ਆ, ਇਹ ਸਭ ਆਪਾਂ ਪਰਮੇਸ਼ਰ ਦੇ ਵਚਨ ਦੇ ਵਿੱਚ ਜਾਣਿਆ। ਅਗਰ ਅਸੀਂ ਪਰਮੇਸ਼ਰ ਦੀਆਂ ਬਰਕਤਾਂ ਨੂੰ ਪਾਉਣਾ ਆ ਤੇ ਸਾਡੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਸ਼ਰਾਪ ਨਹੀਂ ਹੋਣਾ ਚਾਹੀਦਾ, ਕਿਸੇ ਵੀ ਤਰ੍ਹਾਂ ਦਾ ਕੋਈ ਠੱਠਾ ਨਹੀਂ ਹੋਣਾ ਚਾਹੀਦਾ, ਕਿਸੇ ਵੀ ਤਰ੍ਹਾਂ ਦੀ ਕੋਈ ਸ਼ਰਮ ਨਹੀਂ ਹੋਣੀ ਚਾਹੀਦੀ। ਪਰਮੇਸ਼ਰ ਦੇ ਵਚਨ ਦੇ ਵਿੱਚ ਸਾਨੂੰ ਬਰਕਤਾਂ ਅਸ਼ੀਸ਼ਾਂ ਮਿਲਦੀਆਂ ਆ। ਸੋ ਅੱਜ ਦੇ ਇਸ ਵਚਨ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਹਾਲੇਲੂਇਆ।
ਆਓ ਦੁਪਹਿਰ ਦੀ ਹਜ਼ੂਰੀ ਦੇ ਲਈ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ।
ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਮੇਰੇ ਜ਼ਿੰਦਾ ਜਲਾਲੀ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਅੱਜ ਦੁਪਹਿਰ ਦੀ ਹਜ਼ੂਰੀ ਦੇ ਲਈ ਮੇਰੇ ਮਹਾਨ ਪਰਮੇਸ਼ਵਰ ਜੀ, ਜੋ ਤੁਸੀਂ ਸਾਨੂੰ ਅੱਜ ਦੁਪਹਿਰ ਦੀ ਹਜ਼ੂਰੀ ਦਾ ਖੂਬਸੂਰਤ ਸਮਾਂ ਦਿੱਤਾ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਇਸ ਖੂਬਸੂਰਤ ਸਮੇਂ ਦੇ ਲਈ ਪਰਮੇਸ਼ਵਰ ਜੀ, ਜੋ ਤੁਸੀਂ ਸਾਨੂੰ ਅੱਜ ਦਾ ਵਚਨ ਦਿੱਤਾ ਪਰਮੇਸ਼ਵਰ ਜੀ, ਅੱਜ ਦੇ ਸਵਰਗੀ ਮੰਨੇ ਦੇ ਲਈ ਪਰਮੇਸ਼ਵਰ ਜੀ, ਤੁਹਾਡੇ ਵਚਨ ਦੇ ਲਈ ਤੁਹਾਡਾ ਧੰਨਵਾਦ ਕਰਦੇ ਮੇਰੇ ਮਹਾਨ ਖੁਦਾ। ਤੁਸੀਂ ਆਪਣੇ ਵਚਨ ਦੇ ਵਿੱਚ ਕਿਹਾ ਪਰਮੇਸ਼ਵਰ ਜੀ ਕਿ ਜਿਹੜਾ ਦੁਸ਼ਟਾਂ ਤੇ ਚੱਲ ਦੁਸ਼ਟਾਂ ਦੀ ਮੱਤ ਤੇ ਚੱਲਦਾ ਆ, ਜਿਹੜਾ ਦੁਸ਼ਟਤਾ ਕਰਦਾ ਪਰਮੇਸ਼ਵਰ ਜੀ, ਤੁਸੀਂ ਕਿਹਾ ਮੈਂ ਉਹਨਾਂ ਨੂੰ ਸ਼ਰਾਪ ਦਿੰਦਾ ਆ, ਪਰ ਪ੍ਰਭੂ ਜੀ ਤੁਸੀਂ ਕਿਹਾ ਮੈਂ ਧਰਮੀਆਂ ਦੇ ਘਰਾਂ ਨੂੰ ਬਰਕਤ ਦਿੰਦਾ ਆ ਮੇਰੇ ਮਹਾਨ ਪਰਮੇਸ਼ਵਰ ਜੀ। ਸੱਚਮੁੱਚ ਖੁਦਾਵੰਦ ਜੀ, ਅਗਰ ਅਸੀਂ ਅਸੀਂ ਸਭ ਭੈਣ ਭਰਾ ਮਾਫੀ ਮੰਗਦੇ ਖੁਦਾ, ਅਗਰ ਸਾਡੇ ਕੋਲੋਂ ਕੋਈ ਦੁਸ਼ਟਤਾ ਵਾਲਾ ਕੰਮ ਹੋਇਆ, ਕੋਈ ਮਾੜਾ ਕੰਮ ਹੋਇਆ ਮੇਰੇ ਮਹਾਨ ਪਰਮੇਸ਼ਵਰ ਜੀ, ਅਗਰ ਅਸੀਂ ਕਿਸੇ ਤੇ ਹੱਸੇ ਹੋਈਏ, ਕਿਸੇ ਦੀ ਗਰੀਬੀ ਦਾ ਮਜ਼ਾਕ ਉਡਾਇਆ ਹੋਵੇ, ਕਿਸੇ ਦੇ ਹਾਲਾਤਾਂ ਦੇ ਉੱਪਰ ਹੱਸੇ ਹੋਈਏ ਮੇਰੇ ਮਹਾਨ ਪਰਮੇਸ਼ਵਰ ਜੀ, ਅਗਰ ਅਸੀਂ ਆਪਣੀ ਬੁੱਧ ਤੇ ਭਰੋਸਾ ਰੱਖਿਆ ਹੋਵੇ, ਅਸੀਂ ਮੂਰਖਤਾਈ ਕੀਤੀ ਹੋਵੇ ਮੇਰੇ ਮਹਾਨ ਪਰਮੇਸ਼ਵਰ ਜੀ, ਤੁਸੀਂ ਸਾਨੂੰ ਮਾਫ ਕਰੋ ਔਰ ਪ੍ਰਭੂ ਜੀ ਸਾਨੂੰ ਅੱਗੇ ਤੋਂ ਖੁਦਾ ਪਵਿੱਤਰਤਾਈ ਵਾਲਾ ਜੀਵਨ ਦਿਓ ਪਰਮੇਸ਼ਵਰ ਜੀ। ਅਸੀਂ ਧਰਮੀ ਬਣ ਜਾਈਏ ਮੇਰੇ ਮਹਾਨ ਖੁਦਾ ਔਰ ਤੁਹਾਡੀਆਂ ਬਰਕਤਾਂ ਨੂੰ ਹਾਸਲ ਕਰੀਏ ਮੇਰੇ ਮਹਾਨ ਪਰਮੇਸ਼ਵਰ ਜੀ। ਅਸੀਂ ਠੱਠਾ ਕਰਨ ਵਾਲੇ ਨਾ ਹੋਈਏ, ਪਰ ਅਸੀਂ ਹਲੀਮ ਹੋਈਏ ਤਾਂ ਕਿ ਅਸੀਂ ਤੁਹਾਡੀ ਕਿਰਪਾ ਨੂੰ ਪਾਈਏ ਮੇਰੇ ਮਹਾਨ ਪਰਮੇਸ਼ਵਰ ਜੀ। ਸੱਚਮੁੱਚ ਖੁਦਾਵੰਦ ਜੀ, ਅਸੀਂ ਤੁਹਾਡੀ ਬੁੱਧ ਤੇ ਭਰੋਸਾ ਰੱਖੀਏ, ਤੁਹਾਡੀ ਬੁੱਧ ਤੇ ਚੱਲੀਏ ਤਾਂ ਕਿ ਅਸੀਂ ਆਦਰ ਦੇ ਵਾਰਸ ਬਣ ਸਕੀਏ ਮੇਰੇ ਮਹਾਨ ਪਰਮੇਸ਼ਵਰ ਜੀ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਅੱਜ ਜਿੰਨੇ ਵੀ ਭੈਣ ਭਰਾ ਇਸ ਪ੍ਰਾਰਥਨਾ ਨੂੰ ਸੁਣ ਰਹੇ ਮੇਰੇ ਮਹਾਨ ਖੁਦਾਵੰਦ ਜੀ, ਇਹ ਵਚਨ ਪ੍ਰਭੂ ਜੀ ਸਾਰਿਆਂ ਦੇ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਖੁਦਾਵੰਦ ਜੀ। ਪ੍ਰਭੂ ਜੀ ਵੈਰੀ ਦੀ ਕੋਈ ਵੀ ਸ਼ਕਤੀ ਖੁਦਾ ਇਸ ਵਚਨ ਨੂੰ ਸਾਡੀਆਂ ਜ਼ਿੰਦਗੀਆਂ ਚੋਂ ਚੁਰਾਣੇ ਨਾ ਪਾਏ ਮੇਰੇ ਮਹਾਨ ਪਰਮੇਸ਼ਵਰ ਜੀ। ਇਹ ਵਚਨ ਸਾਡੀਆਂ ਜ਼ਿੰਦਗੀਆਂ 'ਚ ਹਜ਼ਾਰਾਂ ਗੁਣਾ ਫਲ ਲੈ ਕੇ ਆਵੇ ਮੇਰੇ ਖੁਦਾ। ਇਹ ਵਚਨ ਸਾਡੀ ਜ਼ਿੰਦਗੀਆਂ ਦੀ ਬਿਹਤਰੀ ਔਰ ਤਰੱਕੀ ਦੇ ਲਈ ਹੋਵੇ ਮੇਰੇ ਮਹਾਨ ਪਰਮੇਸ਼ਵਰ ਜੀ। ਦਇਆ ਕਰਨਾ, ਕਿਰਪਾ ਕਰਨਾ ਖੁਦਾਵੰਦ ਜੀ। ਪ੍ਰਭੂ ਜੀ ਉਹਨਾਂ ਸਾਰੇ ਭੈਣ ਭਰਾਵਾਂ ਦੇ ਲਈ ਪ੍ਰਾਰਥਨਾ ਕਰਦੇ ਜੋ ਇਸ ਸਮੇਂ ਖੁਦਾਵੰਦ ਜੀ ਇਸ ਵਚਨ ਪ੍ਰਾਰਥਨਾ ਨੂੰ ਸੁਣ ਰਹੇ ਆ ਮੇਰੇ ਮਹਾਨ ਪਰਮੇਸ਼ਵਰ ਜੀ। ਇਹਨਾਂ ਸਾਰੇ ਭੈਣਾਂ ਭਰਾਵਾਂ ਨੂੰ ਖੁਦਾ ਤੁਹਾਡੇ ਪਾਕ ਜਲਾਲੀ ਜ਼ੋਰਾਵਰ ਲਹੂ 'ਚ ਸੌਂਪਦੇ ਮੇਰੇ ਖੁਦਾ। ਜਿੱਦਾਂ ਤੁਸੀਂ ਹੁਣ ਤੱਕ ਇਹਨਾਂ ਸਾਰੇ ਭੈਣਾਂ ਭਰਾਵਾਂ ਨੂੰ, ਘਰਾਂ ਪਰਿਵਾਰਾਂ ਨੂੰ ਸੰਭਾਲ ਕੇ ਰੱਖਿਆ ਪਰਮੇਸ਼ਵਰ ਜੀ, ਆਉਣ ਵਾਲੇ ਸਮੇਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਮੇਰੇ ਮਹਾਨ ਖੁਦਾ। ਤੁਸੀਂ ਇਹਨਾਂ ਨੂੰ ਅੱਗੇ ਦੇ ਸਮੇਂ 'ਚ ਵੀ ਸੰਭਾਲ ਕੇ ਰੱਖਣਾ ਪ੍ਰਭੂ ਜੀ। ਦਇਆ ਕਰਨਾ, ਕਿਰਪਾ ਕਰਨਾ ਪਰਮੇਸ਼ਵਰ ਜੀ। ਦਿਨ ਭਰ ਵਿੱਚ ਪਰਮੇਸ਼ਵਰ ਜੀ ਇਹਨਾਂ ਦੇ ਹੱਥਾਂ ਦੇ ਕੰਮਾਂ ਨੂੰ ਆਸ਼ੀਸ਼ ਬਰਕਤ ਦੇਣਾ ਖੁਦਾ, ਇਹਨਾਂ ਦੇ ਰੁਕੇ ਹੋਏ ਕੰਮਾਂ ਨੂੰ ਪੂਰਾ ਕਰਨਾ ਮੇਰੇ ਮਹਾਨ ਪਰਮੇਸ਼ਵਰ ਜੀ। ਇਹਨਾਂ ਦੀਆਂ ਚਿੰਤਾ, ਬੋਝ, ਡਿਪਰੈਸ਼ਨ ਨੂੰ ਤੁਸੀਂ ਆਪਣੇ ਹੱਥਾਂ ਵਿੱਚ ਲੈ ਲੈਣਾ ਖੁਦਾ। ਇਹਨਾਂ ਨੂੰ ਸੱਚੀ ਸ਼ਾਂਤੀ ਦੇਣਾ ਮੇਰੇ ਮਹਾਨ ਖੁਦਾਵੰਦ ਜੀ। ਇਹਨਾਂ ਨੂੰ ਆਸ਼ੀਸ਼ ਬਰਕਤ ਦੇਣਾ ਪ੍ਰਭੂ ਜੀ। ਇਹਨਾਂ ਦੇ ਘਰਾਂ ਪਰਿਵਾਰਾਂ ਨੂੰ ਬਲੈਸ ਕਰਨਾ, ਬੱਚਿਆਂ ਨੂੰ ਬਲੈਸ ਕਰਨਾ ਮੇਰੇ ਮਹਾਨ ਖੁਦਾ। ਜਿਹੜੇ ਵੀ ਕੰਮ ਨੂੰ ਤੁਹਾਡੇ ਬੱਚੇ ਹੱਥ ਪਾਉਣ ਪ੍ਰਭੂ ਜੀ, ਤੁਹਾਡੇ ਕੰਮ ਦੇ ਵਿੱਚ ਪ੍ਰਭੂ ਜੀ ਪ੍ਰਭੂ ਜੀ ਇਹ ਕੰਮ ਦੇ ਵਿੱਚ ਪਰਮੇਸ਼ਵਰ ਜੀ ਅੱਗੇ ਵਧਣ ਪ੍ਰਭੂ ਜੀ, ਸਫਲ ਹੋਣ ਮੇਰੇ ਮਹਾਨ ਖੁਦਾਵੰਦ ਜੀ। ਦਇਆ ਕਰਨਾ, ਕਿਰਪਾ ਕਰਨਾ ਪ੍ਰਭੂ ਜੀ। ਜਿਹੜੇ ਲੋਕ ਘਰਾਂ ਵਿੱਚ ਪ੍ਰਭੂ ਜੀ ਇਸ ਦਾ ਵਚਨ ਪ੍ਰਾਰਥਨਾ ਨੂੰ ਸੁਣ ਰਹੇ ਮੇਰੇ ਮਹਾਨ ਪਰਮੇਸ਼ਵਰ ਜੀ, ਉਹਨਾਂ ਸਾਰੇ ਘਰਾਂ ਪਰਿਵਾਰਾਂ ਨੂੰ ਪ੍ਰਭੂ ਜੀ ਆਸ਼ੀਸ਼ ਦੇਣਾ, ਬਰਕਤ ਦੇਣਾ ਖੁਦਾਵੰਦ ਜੀ, ਬਲੈਸ ਕਰਨਾ, ਸੰਭਾਲ ਕੇ ਰੱਖਣਾ ਮੇਰੇ ਮਹਾਨ ਪਰਮੇਸ਼ਵਰ ਜੀ। ਆਪਣੇ ਸਵਰਗੀ ਵਚਨਾਂ ਦੇ ਨਾਲ, ਸਵਰਗੀ ਮੰਨੇ ਦੇ ਨਾਲ ਪਰਮੇਸ਼ਵਰ ਜੀ ਇਹਨਾਂ ਨੂੰ ਤ੍ਰਿਪਤ ਕਰਨਾ ਖੁਦਾਵੰਦ ਜੀ। ਸਵਰਗੀ ਆਸ਼ੀਸ਼ਾਂ ਬਰਕਤਾਂ ਇਹਨਾਂ ਨੂੰ ਦੇਣੀਆਂ ਖੁਦਾ, ਆਤਮਿਕ ਦਾਨਾਂ ਵਰਦਾਨਾਂ ਦੇ ਨਾਲ ਪਰਮੇਸ਼ਵਰ ਜੀ ਆਪਣੇ ਬੱਚਿਆਂ ਨੂੰ ਭਰਨਾ ਮੇਰੇ ਪਰਮੇਸ਼ਵਰ ਜੀ। ਦਇਆ ਕਰਨਾ, ਕਿਰਪਾ ਕਰਨਾ ਖੁਦਾਵੰਦ ਜੀ। ਅੱਜ ਦੀ ਇਸ ਵਚਨ ਪ੍ਰਾਰਥਨਾ ਨੂੰ ਪ੍ਰਭੂ ਜੀ, ਔਰ ਜੋ ਵੀ ਅਸੀਂ ਤੁਹਾਡੇ ਅੱਗੇ ਪ੍ਰਾਰਥਨਾ ਦੁਆ ਕੀਤੀ ਖੁਦਾਵੰਦ ਜੀ, ਇਹ ਸਾਰੀ ਦੁਆ ਪ੍ਰਾਰਥਨਾ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।